ਨਮਸਕਾਰ ਵੇਖ ਰਹੇ ਤੁਸੀਂ ਪੰਜਾਬ ਟੀਵੀ ਪ੍ਰਾਈਮ ਗੜਸ਼ੰਕਰ ਦੇ ਪਿੰਡ ਕੁਨਾਲਾ ਤੇ ਜਮਾਲਪੁਰ ਦੇ ਰਕਵੇ ਦੇ ਵਿੱਚ ਮਾਈਨਿੰਗ ਮਾਫੀਆ ਵੱਲੋਂ ਵੱਡੇ ਪੱਧਰ ਤੇ ਗੈਰ ਕਾਨੂੰਨੀ ਮਾਈਨਿੰਗ ਕੀਤੀ ਜਾ ਰਹੀ ਹੈ ਜਿਸ ਨੂੰ ਲੈ ਕੇ ਹੁਣ ਪਿੰਡ ਵਾਸੀਆ ਵੱਲੋਂ ਸੰਘਰਸ਼ ਦਾ بیڑا ਝੁਕ ਲਿਆ ਹੈ ਪੰਜਾਬ ਸਰਕਾਰ ਵੱਲੋਂ ਭਾਵੇਂ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਦੇ ਉੱਪਰ ਸ਼ਿਕੰਜਾ ਕਸਣ ਦੇ ਦਾਅਵੇ ਕੀਤੇ ਜਾ ਰਹੇ ਹਨ ਪਰੰਤੂ ਜ਼ਮੀਨੀ ਹਕੀਕਤ ਦੇ ਵਿੱਚ ਮਾਈਨਿੰਗ ਮਾਫੀਆ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਮਾਈਨਿੰਗ ਕਰਨ ਦਾ ਕਾਰੋਬਾਰ ਵੱਡੇ ਪੱਧਰ ਤੇ ਜਾਰੀ ਹੈ ਗੜਸ਼ੰਕਰ ਦੇ ਪਿੰਡ ਕੁਨਾਲਾ ਤੇ ਜਮਾਲਪੁਰ ਰਕਵੇ ਦੇ ਵੱਡੇ ਪੱਧਰ ਦੇ ਪਿੰਡ ਚਾਂਦਬਰ ਰੁੜਕੀ ਦੇ ਲੱਗੇ ਕ੍ਰੈਸ਼ਰ ਚਾਲਕਾ ਵੱਲੋਂ ਵੱਡੇ ਪੱਧਰ ਤੇ 20 ਤੋਂ 25 ਫੁੱਟ ਤੱਕ ਗੈਰ ਕਾਨੂੰਨੀ ਮਾਈਨਿੰਗ ਕੀਤੀ ਹੋਈ ਹੈ ਜਾਣਕਾਰੀ ਦਿੰਦੇ ਹੋਏ ਸਥਾਨਕ ਵਸਨੀਕਾ ਨੇ ਦੱਸਿਆ ਕਿ ਨਾਜਾਇਜ਼ ਮਾਈਨਿੰਗ ਦੇ ਕਾਰਨ ਉਹਨਾਂ ਦੀਆਂ ਜ਼ਮੀਨਾਂ ਵੀ ਪ੍ਰਭਾਵਿਤ ਹੋ ਰਹੀਆਂ ਹਨ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਵਿੱਚ ਰਾਤ ਦੇ ਸਮੇਂ ਵੱਡੀ ਗਿਣਤੀ ਦੇ ਵਿੱਚ ਓਵਰਲੋਡ ਟਿਪਰ ਲੰਘਦੇ ਹਨ ਜਿਸ ਦੇ ਕਾਰਨ ਉਹਨਾਂ ਦੇ ਘਰਾਂ ਦਾ ਨੁਕਸਾਨ ਹੋ ਰਿਹਾ ਹੈ ਅਤੇ ਉਹਨਾਂ ਦਾ ਰਾਤ ਨੂੰ ਸੌਣਾ ਵੀ ਔਖਾ ਹੋਇਆ ਪਿਆ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਕਈ ਵਾਰ ਮਾਈਨਿੰਗ ਵਿਭਾਗ ਨੂੰ ਸ਼ਿਕਾਇਤ ਕਰਨ ਤੇ ਮਾਈਨਿੰਗ ਮਾਫੀਆ ਤੇ ਓਵਰਲੋਡ ਟਿਪਰਾਂ ਤੇ ਕਾਰਵਾਈ ਕਰਨ ਦੀ ਬਜਾਏ ਗਰੀਬ ਪਰਿਵਾਰ ਨਾਲ ਜੁੜੇ ਲੋਕਾਂ ਤੇ ਕਾਗਜ਼ਾਤ ਹੋਣ ਦੇ ਬਾਵਜੂਦ ਵੀ ਧੱਕੇ ਦੇ ਨਾਲ ਟਰੈਕਟਰ ਟਰਾਲੀਆਂ ਉਤੇ ਕਾਰਵਾਈ ਕੀਤੀ ਜਾਂਦੀ ਹੈ ਉਧਰ ਇਸ ਮਾਮਲੇ ਬਾਰੇ ਮਾਈਨਿੰਗ ਵਿਭਾਗ ਲਗਦੇ ਜਈ ਲਾਪਰੀ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਸਮੇਂ-ਸਮੇਂ ਤੇ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਦੇ ਉੱਪਰ ਕਾਰਵਾਈ ਕੀਤੀ ਜਾਂਦੀ ਰਹੀ ਹੈ ਤੇ ਹੁਣ ਮੌਕੇ ਉੱਤੇ ਜਾ ਕੇ ਪੜਤਾਲ ਕਰਨ ਉਪਰੰਤ ਕਾਰਵਾਈ ਕੀਤੀ ਜਾਵੇਗੀ ਗੜਸ਼ੰਕਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਬਟੂ चौहान ਦੀ ਰਿਪੋਰਟ ਇਹ ਪਿੰਡ ਵਿੱਚ ਜਿੰਨੇ ਥੋੜੇ ਚਿਰ ਵਿੱਚੋਂ ਬੜੀ ਪਿੰਡ ਦੇ ਵੱਡੇ ਪੱਧਰ ਤੇ ਮਾਈਨਿੰਗ ਹੋ ਰਹੀ ਹੈ ਤੇ ਸਰਪੰਚ ਦੀ ਮਿਲੀ ਭੁਗ ਦੇ ਨਾਲ ਇੱਕ ਲਾਪਰੀ ਜਈ ਹੈ ਜਿਨ੍ਹਾਂ ਨੇ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਜੰਗਲ ਨੂੰ ਪ੍ਰਵਾਹ ਕਰ ਦਿੱਤਾ ਕਿਉਂਕਿ ਜਿਹੜਾ ਸਾਡੇ ਮੈਂਬਰ ਪੰਚਾਇਤ ਜਤਿੰਦਰ ਸਿੰਘ ਜਾਂ ਮੈਂਬਰ ਬਜ਼ਰ ਚਾਰ ਮੈਂਬਰ ਪੰਚਾਇਤਾਂ ਨੇ ਸ਼ਿਕਾਇਤ ਵੀ ਕੀਤੀ ਜੀ ਖਬਰ ਖਬਰ ਵੀ ਲੁਆਈ ਸੀ ਪਰ ਉਸ ਲਈ ਉਹਨਾਂ ਨੇ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਕਿ ਗੱਲ ਉਹਨਾਂ ਨੂੰ ਇਹ ਵੀ ਕਿਹਾ ਵੀ ਸਪੈਸ਼ਲ ਡਰਾਇਆ ਗਿਆ ਤੋਂ ਉਸਦੇ ਬਾਅਦ ਉਸ ਦਾ ਕੱਲ ਟਰੈਕਟਰ ਵੀ ਉਹ ਆਪਣੇ ਘਰ ਲਈ ਕੁਬਜਰੀ ਲੈ ਕੇ ਆ ਰਿਹਾ ਸੀ ਉਸ ਦਾ ਚੱਕ ਕੇ ਟਰੈਕਟਰ ਵੀ ਅੰਦਰ ਕਰ ਦਿੱਤਾ ਤੇ ਉਹ ਆਪਣੀ ਉਹ ਜਾਨ ਬਜਾ ਕੇ ਭੱਜਿਆ ਪੂਰੀ ਤਰ੍ਹਾਂ ਉਹਨੂੰ ਵੀ ਟਰੈਕਟਰ ਵੀ ਉਹਨੂੰ ਕਿਹਾ ਤੈਨੂੰ ਅਸੀਂ ਤੇ ਪਰਚਾ ਦਰਜ ਕਰਨਾ ਇਸ ਤਰ੍ਹਾਂ ਧਮਕੀਆਂ ਦਿੱਤੀਆਂ ਜਾ ਰਹੀਆਂ ਜਿਸ ਤਰ੍ਹਾਂ ਗਰੇਖਾ ਰਾਣੀ ਪੰਜ ਉਸਦੇ ਘਰ ਦੇ ਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਇੱਕ ਚ ਉਸ ਦਿਨੋਂ ਵੀ ਉਹ ਦਰਖਾਸਤਾਂ ਦੇ ਕੇ ਛੁੱਟੀਆਂ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਡਰਾਇਆ ਜਾਤ ਮੁਕਾਇਆ ਜਾ ਰਿਹਾ ਹੈ ਇਸ ਤਰ੍ਹਾਂ ਲਗਾਤਾਰ ਪਿੰਡ ਵਿੱਚ ਜਿਹੜੀ ਹੈਗੀ ਹੈ ਮਾਈਨਿੰਗ ਜਿਹੜੀ ਜ਼ੋਰਾ ਉੱਤੇ ਹੋ ਰਹੀ ਹੈ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਉਹ ਅਧਿਕਾਰੀ ਜਿਹੜੀ ਇਹਦੀ ਪੜਤਾਲ ਕਰਕੇ ਇਨਕੁਆਇਰੀ ਕਰਕੇ ਦੋਸ਼ੀਆਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਹਾਂ ਸਾਡੇ ਪਿੰਡ ਵਿੱਚ ਬਹੁਤ ਵੱਡੇ ਪੱਧਰ ਤੇ ਔਰ ਸਰਪੰਚ ਦੀ ਮਿਹਲੀ ਭੁਗਤ ਮਾਈਨਿੰਗ ਹੋ ਰਹੀ ਹੈ ਦੋ ਕ੍ਰੈਸ਼ ਲੱਗੇ ਹੋਏ ਔਰ 20-20 ਫੁੱਟ 25-25 ਫੁੱਟ ਸਾਡੇ ਟੋਏ ਪੜ ਦਿੱਤੇ ਔਰ ਕੋਈ ਪ੍ਰਸ਼ਾਸਨ ਔਰ ਕੋਈ ਸਰਕਾਰ ਇਹਦਾ ਗਵਰਨਿੰਗ ਕਰ ਰਹੀ ਔਰ ਆ ਜਿਹੜੇ ਵਿਚਾਰੇ ਗਰੀਬ ਮੱਠਲ ਚੱਕ ਕੇ ਜਿਨ੍ਹਾਂ ਨੇ ਟਰੈਕਟਰ ਬਣਾਏ ਉਹ ਆਪਣੇ ਪਹੜ ਨੂੰ ਬਜਰੀ ਲੈ ਕੇ ਆਉਂਦੇ ਸੀ ਉਹਨਾਂ ਨੂੰ ਫੜ ਕੇ ਟਰੈਕਟਰ ਲੈ ਕੇ ਠਾਣੇ ਦੇ ਦਿੱਤਾ ਉਹਨਾਂ ਦੇ ਪਰ ਚੱਕ ਬਣਾਉਂਦਾ ਹਾਂਜੀ ਪਹਾੜ ਚੱਕ ਹੁੰਦੇ ਹਨ 20 20 ਫੁੱਟ ਤੇ ਟੋਏ ਪਾ ਰਹੇ ਹਨ ਅਸੀਂ ਉੱਥੇ ਗਏ ਸੀ ਫੋਟੋ ਵੀ ਲਈ ਸੀਗੀ ਤੇ ਉਹਨਾਂ ਦੀ ਕੋਈ ਗਾਹਾਂ ਸੁਣਵਾਈ ਨਹੀਂ ਕੀਤੀ ਹੈਗੀ ਸਾਡੇ ਟਿਪਰ ਬਹੁਤ ਚੱਲਦੇ ਹਨ ਟਿਪਰਾਂ ਵਾਲਿਆਂ ਨੂੰ ਕੋਈ ਨਹੀਂ ਘੇਰਦੇ ਹੈਗੇ ਤੇ ਆ ਟਰਾਲੀ ਵਾਲੇ ਨੂੰ ਘੇਰ ਕੇ ਇਹਨਾਂ ਤੇ ਕੇਸ ਕਰਦੇ ਹਨ ਇਹ ਕਿਉਂ ਪੰਚ ਆਸਾਨੀ ਸਾਡੇ ਪੰਚਾਂ ਦੀ ਕੋਈ ਮਾ ਨਹੀਂ ਸੁਣਾਈ ਨਹੀਂ ਹੈਗੀ ਤੇ ਸਰਪੰਚ ਸਾਹਿਬ ਕੋਈ ਪੰਚ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਕਰਦਾ ਉਹਨਾਂ ਤੇ ਹੀ ਦਰਗਾਸ ਦੇ ਦਿੰਦੇ ਹਨ ਮੇਰਾ ਨਾਮ ਬਿੰਦੂ ਹੈ ਤੇ ਜਿਆਦਾ ਟਿਪਰ ਆਂਦੇ ਨਾ ਕ੍ਰੈਸ਼ਰ ਪੰਨੋਂ ਜੇ ਆਪਾਂ ਰੋਕਦੇ ਆ ਮੇਰਾ ਘਰ ਬਿਲਕੁਲ ਸੜਕ ਤੇ ਐ ਜੇ ਅਸੀਂ ਰੋਕਦੇ ਆ ਤਾਂ ਸਰਪੰਚ ਦਾ ਬੰਦਾ ਉਧਰੋਂ ਭਰ ਕੇ ਨਾਲ ਆ ਜਾਂਦਾ ਉਹ ਇਹੀ ਬੋਲਦਾ ਕੋਈ ਗੱਲ ਨਹੀਂ ਆਪਣੇ ਸਾਡੇ ਘਰੋਂ ਚੱਲੀਏ ਤੇ ਹੁੰਦੇ ਉਹ ਟਿਪਰ ਇੱਕ ਜਾਂਦਾ ਦੋ ਜਾਂਦਾ ਕਿੰਨੇ ਕ ਜਾਂਦੇ ਹਜ਼ਾਰਾਂ ਹੀ ਟਿਪਰ ਲੰਘਦੇ ਤੇ ਮੇਰਾ ਘਰ ਦਾ ਕੇ ਦੇਖ ਲੋ ਪੈਨ ਬਿਲਕੁਲ ਕੰਦ ਮੇਰੀ ਸੜਕ ਦੇ ਨਾਲ ਐ ਤਾਰਾਂ ਤਾਂ ਸਾਡੀਆਂ ਤੋੜੀਆਂ ਤਾਂ ਵੀ ਸਾਨੂੰ ਉਹ ਕੋਈ ਦੁਆ ਨਹੀਂ ਕੀਤਾ ਹੈਗਾ ਸਾਡੀ ਸੁਣਵਾਈ ਹੈ ਹੀ ਨਹੀਂ ਜੀ ਕੀ ਮੰਗ ਕ ਮੈਂ ਜਤਿੰਦਰ ਸਿੰਘ ਪਿੰਡ ਕਰਨੈਲ ਪੰਚਾਇਤ ਮੈਂਬਰ ਜੀ ਇਹ ਪਿਛਲੇ ਦਿਨ ਮੇਰੀ ਟਰਾਲੀ ਕਰੈਚਰ ਤੋਂ ਭਰ ਕੇ ਆਇਆ ਜੀ ਮੈਂ ਮੇਰੇ ਕੋਲ ਬਿੱਲ ਸੀਗੇ ਜੀ ਬਕਾਇਦਾ ਕਰੈਚਰ ਦੇ ਤੇ ਜਈ ਲਵਪ੍ਰੀਤ ਨੇ ਮੇਰੀ ਟਰਾਲੀ ਰੋਕੀ ਹੈ ਜੀ ਤੇ ਮੇਰੀ ਟਰਾਲੀ ਤੇ ਪਰਚਾ ਕਰ ਦਿੱਤਾ ਜੀ ਉਹ ਕਹਿ ਰਿਹਾ ਸੀ ਕਿ ਅਸੀਂ ਸਾਨੂੰ ਪੋਲੀਟੀਕਲ ਪ੍ਰੈਸ਼ਰ ਆ ਸਾਡੇ ਉੱਤੇ ਸਾਨੂੰ ਪਰਚਾ ਕਰਨਾ ਪਊਗਾ ਸਾਨੂੰ ਬਿੱਲਾਂ ਦੇ ਨਾਲ ਕੋਈ ਮਤਲਬ ਨਹੀਂ ਤੁਹਾਡੇ ਕੋਲ ਬਿੱਲ ਹੈ ਨਹੀਂ ਐ ਸਾਨੂੰ ਕੋਈ ਨਹੀਂ ਸਾਨੂੰ ਉੱਪਰੋਂ ਪ੍ਰੈਸ਼ਰ ਬਹੁਤ ਆ ਜੀ ਸਾਨੂੰ ਤੁਹਾਡੀ ਟਰਾਲੀ ਤੇ ਪਰਚਾ ਕਰਨਾ ਹੀ ਪੈਣਾ ਹੈ ਜੀ ਉਹਨਾਂ ਨੇ ਸਾਡੀ ਟਰਾਲੀ ਤੇ ਪਰਚਾ ਕਰ ਦਿੱਤਾ ਜੀ ਇਹ ਜਿਹੜੇ ਡੇਲੀ ਸਾਡੇ ਪਿੰਡ ਤੋਂ ਟਿਪਰ ਲੰਘਦੇ ਆ ਜੀ ਬਿਨਾ ਬਿੱਲ ਤੋਂ ਲੰਘਦੇ ਆ ਵੱਡੀਆਂ ਟਰਾਂਸਪੋਰਟਾਂ ਵਾਲੇ ਲੰਘਦੇ ਆ ਜੀ ਉਹਨਾਂ ਨੂੰ ਕੋਈ ਕੁਝ ਨਹੀਂ ਕਹਿੰਦਾ ਜੀ ਸਾਡੇ ਪਿੰਡ ਦੇ ਵਿੱਚ 50 50 60 60 ਫੁੱਟ ਲਾਭਪ੍ਰੀਤ ਜੇਈ ਮਾਈਨਿੰਗ ਅਫਸਰ ਦੇ ਨਾਲ ਰਲ ਮਿਲ ਕੇ ਕ੍ਰੈਸ਼ਰਾਂ ਦੇ ਨਾਲ ਸਾਬਕਾ ਸਰਪੰਚ ਵਿਨੋਦ ਕੁਮਾਰ ਦੇ ਨਾਲ ਰਲ ਕੇ ਮੈਨੇ ਕੀਤੀ ਗਈ ਹੈ ਜੀ ਕੁਛ ਜਿਹੜੇ ਪਿੰਡ ਦੇ ਵਿੱਚ ਇੱਕ ਦੋ ਚਾਰ ਬੰਦੇ ਸ਼ਰਾਰਤੀ ਐ ਨਾ ਜੀ ਉਹੀ ਬੰਦਿਆਂ ਨੂੰ ਇਹਨਾਂ ਨੂੰ ਚੱਕ ਚਗਾ ਕੇ ਪੈਂਚਾਂ ਨੂੰ ਬਾਕੀ ਬੰਦਿਆਂ ਨੂੰ ਵੀ ਕਰਕੇ ਇਹ ਹਰਾਸਮੈਂਟ ਕਰਕੇ ਸਾਡੇ ਬਰ ਖਿਲਾਫ ਇਹ ਬਿਆਨ ਦਿੰਦੇ ਆ ਜਿੱਥੇ ਜਿੱਥੇ ਤੱਕ ਮੈਂ 5 ਸਾਲ ਪਹਿਲਾਂ ਸਰਪੰਚੀ ਕੀਤੀ ਆ ਤੁਸੀਂ ਸਾਡੇ ਇਲਾਕੇ ਦੇ ਵਿੱਚ ਪੁੱਛ ਸਕਦੇ ਆ ਬਈ ਕਿੱਦਾਂ ਦਾ ਬੰਦਾ ਕਿੱਦਾਂ ਦਾ ਨਹੀਂ ਇਹਨਾਂ ਨੇ ਸਾਡੇ ਆਪਣੇ ਇਲਜ਼ਾਮ ਐਦਾਂ ਦੇ ਲਾਏ ਆ ਇੱਕ ਸਰਪੰਚ ਦੂਸਰਾ ਇਹ ਮਾਈਨਿੰਗ ਕਰਾਂਦਾ ਮੈਂ ਕਹਿੰਦਾ ਜੇ ਇੱਕ ਦਿਨ ਵੀ ਕੋਈ ਸਾਨੂੰ ਸਾਬਤ ਕਰ ਦੇਵੇ ਅਸੀਂ ਅੱਜ ਦੀ ਜਿਹੜੀ ਸਰਪੰਚੀ ਮੇਰੀ ਵਾਇਫ ਕਰਦੀ ਅਸੀਂ ਇਹ ਵੀ ਛੱਡਣੇ ਤਿਆਰ ਆਂ ਪਰ ਅਸੀਂ ਇਹ ਝੂਠੇ ਸੋਨੇ ਨੂੰ ਤਿਆਰ ਨਹੀਂ ਹੈਗੇ ਮਾਈਨਿੰਗ ਜਿਹੜੀ ਹੋਈ ਆ ਰੁੜਕੀ ਦੇ ਵਿੱਚ ਹੋਈ ਆ ਸਾਡੇ ਉਹਨੇ ਕੋਈ ਕਨੈਲ ਜਾਂ ਜਮਾਲਪੁਰ ਦੇ ਵਿੱਚ ਮਾਈਨਿੰਗ ਨਹੀਂ ਹੋਈ ਜਿਹੜੀ ਇਹਨਾਂ ਨੇ ਪਰਚਾ ਅਸੀਂ ਸਾਨੂੰ ਕਿਹਾ ਲੋੜ ਹੈ ਕਿਸੇ ਦਾ ਪਰਚਾ ਕਰਾਣ ਦੀ ਆਪ ਇਹ ਤਾਂ ਸ਼ਰਾਰਤੀ ਲੋਕਾਂ ਵੱਲੋਂ ਸ਼ਰਾਰਤ ਕੀਤੀ ਯਾਰ ਸਾਡੇ ਪਿੰਡ ਦੇ ਲੋਕ ਕੋਈ ਅਸੀਂ ਕਿਸੇ ਤੇ ਕੋਈ ਪਰਚਾ ਨਹੀਂ ਕਰ ਰਹੇ ਜੇ ਤੁਹਾਨੂੰ ਲੱਗਦਾ ਹੈ ਤੁਸੀਂ ਪਿੰਡ ਵਿੱਚ ਜਾ ਕੇ ਪੁੱਛ ਸਕਦੇ ਹੋ ਇਹ ਇਹ ਵੀ ਮਾਈਨਿੰਗ ਦੇ ਵਿੱਚ ਛੁੱਟੇ ਰੋਪ ਲੱਗ ਰਹੇ ਆ ਸਰ ਪਹਿਲਾਂ ਵੀ ਇਸ ਮਹਿਕਮੇ ਵੱਲੋਂ ਉਹ ਕਾਰਵਾਈ ਕੀਤੀ ਗਈ ਆ ਨਾ ਜਿਵੇਂ ਕਿ ਚਲਾਨ ਕੀਤੇ ਜਾਂਦੇ ਆਣ ਟਿਪਰਾਂ ਟਰੱਕ ਤੇ ਟਰਾਲੀਆਂ ਤੇ ਤੇ ਜੋ ਵੀ ਮੌਕੇ ਦੇ ਮਾਈਨਿੰਗ ਪਾਈ ਜਾਂਦੀ ਆ ਉਸ ਵਿਰੁੱਧ ਨੋਟਿਸ ਕੱਢੇ ਜਾਂਦੇ ਆਣ ਤੇ ਸਰ ਜੋ ਚੋਤ ਵੀ ਹਮਨ ਦਸਰੀ ਉਹ ਵੀ ਗਨੈਲ ਬਾਰੇ ਇਸ ਬਾਰੇ ਮਹਿਕਮਾ ਮੌਕੇ ਤੇ ਜਾ ਕੇ ਜੋ ਵੀ ਬਣਦੀ ਕਾਰਵਾਈ ਕਰੇਗਾ